ਪੰਜਾਬ ਵਿੱਚ ਸਿਧਾਂਤ ਹੈਗਾ ਜੀ ਕਿਤੇ ਲੱਭਣਾ ਪੈਣਾ, ਕਿਤੇ ਨਾ ਕਿਤੇ ਤਾਂ ਕੋਈ ਹਰਾ ਬੂਟਾ ਹੈਗਾ ਨਾ, ਐਦਾਂ ਤਾਂ ਨਹੀਂ ਖਤਮ ਹੁੰਦਾ ਸਾਰਾ ਕੁਝ। ਸਿਧਾਂਤਹੀਣ ਪੰਜਾਬ ਕਰਤਾ, ਕਿਉਂਕਿ ਸਾਡੇ ਜਿਹੜੇ ਅਸੀਂ ਕਿਹਦੀ ਮੰਨਦੇ ਹਾਂ? ਨੇਤਾਵਾਂ ਦੀ ਤੇ ਅਭਿਨੇਤਾਵਾਂ ਦੀ। ਹਰਪ੍ਰੀਤ ਕਹਿੰਦੇ ਆ, ਕਹਿੰਦੇ ਵੀ ਸ੍ਰੀ ਅਕਾਲ ਤਖਤ ਸਾਹਿਬ ਨੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਭੰਗ ਕਰਤਾ ਸੀ। ਸ੍ਰੀ ਅਕਾਲ ਤਖਤ ਸਾਹਿਬ ਕੌਣ ਹੈ? ਸਾਡਾ ਤਖਤ ਹੈ ਸਿੱਖਾਂ ਦਾ, ਅਕਾਲ ਦਾ ਤਖਤ, ਰੱਬ ਦਾ ਤਖਤ, ਵਾਹਿਗੁਰੂ ਦਾ ਤਖਤ। ਤਖਤ ਵੱਡਾ ਹੈ, ਉੱਥੇ ਝੂਠ ਬੋਲੇਗਾ ਨਾ, ਮੈਂ ਝੂਠ ਬੋਲ ਗਿਆ, ਇੱਥੇ ਸੱਚ ਬੋਲ, ਲੋਕਾਂ ਨੂੰ ਸੱਚ ਬੋਲ ਰਿਹਾ ਮੈਂ। ਤਖਤ ਨੂੰ ਤਾਂ ਬੇਵਕੂਫ ਬਣਾਤਾ ਵੀ ਝੂਠ ਬੋਲ ਕੇ ਆ ਗਿਆ ਮੈਂ, ਔਰ ਮੈਂ ਹੁਣ ਸੱਚਾ ਬੋਲ ਰਿਹਾ ਕਹਿੰਦਾ ਬਾਹਰ। ਪਰ ਸੁਖਬੀਰ ਬਾਦਲ ਅੱਡ ਹੋ ਗਏ, ਕਹਿੰਦੇ ਮੈਂ ਨਹੀਂ ਮੰਨਦਾ ਅਕਾਲ ਤਖਤ ਸਾਹਿਬ ਦੀ ਬਣਾਈ ਹੋਈ ਕਮੇਟੀ ਨੂੰ। ਕੌਣ ਆ ਸਿਧਾਂਤਹੀਣ? ਉਸ ਭਗੌੜੇ ਸੁਖਬੀਰ ਬਾਦਲ ਨੂੰ ਮਨਾਉਣ ਦੀ ਲੋੜ ਹੈ। ਮੁੜ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣ ਦੀ ਲੋੜ ਹੈ ਵੀ ਜੀ ਮੈਂ ਸ੍ਰੀ ਅਕਾਲ ਤਖਤ ਸਾਹਿਬ ਕੋਲੇ ਜੋ ਕਿਹਾ ਸੀ ਉਹ ਮੈਂ ਸੱਚੀ ਕਿਹਾ ਸੀ, ਜੋ ਲੋਕਾਂ ਕੋਲੇ ਕਿਹਾ ਮੈਂ ਝੂਠ ਕਿਹਾ ਸੀ, ਇਸ ਕਰਕੇ ਮੈਨੂੰ ਮਾਫ ਕਰ ਦਿਓ।
ਸੋ ਗੱਲ ਕਰਾਂਗੇ ਜੀ ਅਕਾਲੀ ਦਲ ਨੂੰ ਲੈ ਕੇ, ਜਿੱਥੇ ਬਿਕਰਮ ਸਿੰਘ ਮਜੀਠੀਆ ਦਾ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ ਤਾਂ ਉਹ ਗੱਲ ਕਰਦੇ ਨੇ ਵੈਸੇ ਰੁੱਸੇ ਹੋਏ ਲੀਡਰਾਂ ਨੂੰ ਇਕੱਠੇ ਕਰਾਂਗੇ। ਤਾਂ ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਪਹਿਲਾਂ ਬਿਆਨ ਦਿੱਤਾ ਜਾਂਦਾ ਹੈ ਕਿ ਸੁਖਬੀਰ ਬਾਦਲ ਪ੍ਰਧਾਨਗੀ ਛੱਡ ਦੇਣ, ਅਸੀਂ ਸਾਰੇ ਇੱਕ ਹੋ ਜਾਵਾਂਗੇ। ਪਰ ਹੁਣ ਦਾ ਇੱਕ ਨਵਾਂ ਹੀ ਬਿਆਨ ਸਾਹਮਣੇ ਆਇਆ ਜੀ, ਕਿੱਦਾਂ ਦੇ ਦਿਓ ਕਿੱਦਾਂ ਸਾਹਮਣੇ ਦੇ ਬਿਆਨ ਨੂੰ ਲੈ ਕੇ ਜੀ?
ਦੇਖੋ, ਭਾਈ ਹਰਪ੍ਰੀਤ ਸਿੰਘ ਸਿਧਾਂਤਕ ਤੌਰ ਤੇ ਗੱਲ ਕਰ ਰਹੇ ਆ ਜੀ। ਪੰਜਾਬ ਵਿੱਚ ਸਿਧਾਂਤ ਹੈਗਾ ਜੀ ਕਿਤੇ ਲੱਭਣਾ ਪੈਣਾ। ਪੰਜਾਬ ਵਿੱਚ ਸਿਧਾਂਤਕ ਲੋਕ ਹੈਗੇ ਨੇ ਜੀ, ਲੱਭਣੇ ਪੈਣੇ ਆ। ਹੋਣਗੇ ਕੋਈ ਹਰਿਓ ਬੂਟਾ ਰਹਿਓ ਨਹੀਂ, ਕਿਤੇ ਨਾ ਕਿਤੇ ਤਾਂ ਕੋਈ ਹਰਾ ਬੂਟਾ ਹੈਗਾ ਨਾ, ਐਦਾਂ ਤਾਂ ਨਹੀਂ ਖਤਮ ਹੁੰਦਾ ਸਾਰਾ ਕੁਝ। ਪੰਜਾਬ ਦੇ ਵਿੱਚ ਸਿਧਾਂਤਹੀਣ ਪੰਜਾਬ ਹੋ ਗਿਆ ਸਾਡਾ ਜੀ। ਇਹਨਾਂ ਲੀਡਰਾਂ ਨੇ ਸਿਧਾਂਤਹੀਣ ਪੰਜਾਬ ਕਰਤਾ, ਕਿਉਂਕਿ ਸਾਡੇ ਜਿਹੜੇ ਅਸੀਂ ਕਿਹਦੀ ਮੰਨਦੇ ਹਾਂ? ਨੇਤਾਵਾਂ ਦੀ ਤੇ ਅਭਿਨੇਤਾਵਾਂ ਦੀ। ਗੱਲ ਪੰਜਾਬ ਦੇ ਸਿਧਾਂਤਾਂ ਤੇ ਪਹੁੰਚ ਗਈ। ਹਰਪ੍ਰੀਤ ਕਹਿੰਦੇ ਆ, ਕਹਿੰਦੇ ਵੀ ਸ੍ਰੀ ਅਕਾਲ ਤਖਤ ਸਾਹਿਬ ਨੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਭੰਗ ਕਰਤਾ ਸੀਗਾ। ਕਰਤਾ ਸੀ ਨਾ ਬਲਵਿੰਦਰ ਸਿੰਘ?
ਜੀ।
ਕਰਤਾ ਸੀਗਾ। ਸ੍ਰੀ ਅਕਾਲ ਤਖਤ ਸਾਹਿਬ ਨੇ ਭੰਗ ਕੀਤਾ ਸੀ ਨਾ। ਸ੍ਰੀ ਅਕਾਲ ਤਖਤ ਸਾਹਿਬ ਕੌਣ ਹੈ? ਸਾਡਾ ਤਖਤ ਹੈ ਸਿੱਖਾਂ ਦਾ, ਅਕਾਲ ਦਾ ਤਖਤ, ਰੱਬ ਦਾ ਤਖਤ, ਵਾਹਿਗੁਰੂ ਦਾ ਤਖਤ। ਉਸ ਤਖਤ ਤੋਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਭੰਗ ਕਰਕੇ ਦੁਬਾਰਾ ਮੈਂਬਰਸ਼ਿਪ ਬਣਾ ਕੇ ਦੁਬਾਰਾ ਚੋਣ ਕਰਨ ਵਾਸਤੇ ਸਿਧਾਂਤ ਕਿਹਾ ਸੀਗਾ। ਮੈਂਬਰਸ਼ਿਪ ਬਣਾਉਣ ਵਾਸਤੇ ਇੱਕ ਟੀਮ ਬਣਾਈ ਗਈ ਸੀਗੀ।
ਸੁਖਬੀਰ ਬਾਦਲ ਵੀ ਉਸ ਦੇ ਵਿੱਚ, ਉਹਦੇ ਵੀ ਸਜ਼ਾ ਭੁਗਤੀ ਸੁਖਬੀਰ ਬਾਦਲ ਨੇ ਵੀ, ਮੰਨਿਆ ਸੀ ਸੁਖਬੀਰ ਬਾਦਲ ਨੇ ਵੀ ਹਾਂ ਮੈਂ ਅਸੀਂ ਕੀਤਾ ਜੀ। ਉਹ ਵੀ ਬੈਠੇ ਸੀ ਉੱਥੇ ਲੈ ਕੇ ਡੰਡਾ, ਚੌਕੀਦਾਰ ਬਣ ਕੇ, ਪਹਿਰੇਦਾਰ ਬਣ ਕੇ। ਬਾਅਦ ਚ ਭਾਵੇਂ ਮੁੱਕਰ ਗਏ, ਉਹ ਮੁੱਕਰ ਗਏ ਬਾਅਦ ਚ ਬਾਹਰ ਜਾ ਕੇ ਕਹਿੰਦੇ ਜੀ ਮੈਂ ਤਾਂ ਮੈਂ ਕੋਈ ਗਲਤੀ ਨਹੀਂ ਕੀਤੀ, ਮੈਂ ਤਾਂ ਆਪਣੇ ਗਲ ਪੱਲੇ ਪਵਾ ਲਈਆਂ। ਤਖਤ ਕੋਲੇ ਤਾਂ ਜਿੱਥੇ ਅਕਾਲ ਦਾ ਤਖਤ ਕੋਲੇ ਮੰਨ ਰਹੇ ਆ, ਲੋਕਾਂ ਕੋਲੇ ਜਾ ਕੇ ਮੁੱਕਰ ਰਹੇ ਆ। ਤਖਤ ਵੱਡਾ, ਉੱਥੇ ਝੂਠ ਬੋਲੇ, ਕਹਿੰਦਾ ਮੈਂ ਝੂਠ ਬੋਲ ਗਿਆ, ਇੱਥੇ ਸੱਚ ਬੋਲ, ਲੋਕਾਂ ਨੂੰ ਸੱਚ ਬੋਲ ਰਿਹਾ ਮੈਂ। ਮੈਂ ਤਖਤ ਕੋਲੇ, ਤਖਤ ਨੂੰ ਤਾਂ ਬੇਵਕੂਫ ਬਣਾਤਾ ਵੀ ਝੂਠ ਬੋਲ ਕੇ ਆ ਗਿਆ ਮੈਂ, ਔਰ ਮੈਂ ਹੁਣ ਸੱਚਾ ਬੋਲ ਰਿਹਾ ਕਹਿੰਦਾ ਬਾਹਰ। ਤੇ ਉਹ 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 ਉਸ ਗੱਲ ਨੂੰ ਲੈ ਕੇ ਕਮੇਟੀ ਬਣੀ, ਕਮੇਟੀ ਨੇ ਮੈਂਬਰਸ਼ਿਪ ਬਣਾਈ, ਮੈਂਬਰਸ਼ਿਪ ਤੋਂ ਬਾਅਦ ਚੋਣ ਹੋਈ, ਪਰ ਸੁਖਬੀਰ ਬਾਦਲ ਅੱਡ ਹੋ ਗਏ। ਕਹਿੰਦੇ ਮੈਂ ਨਹੀਂ ਮੰਨਦਾ ਅਕਾਲ ਤਖਤ ਸਾਹਿਬ ਦੀ ਬਣਾਈ ਹੋਈ ਕਮੇਟੀ ਨੂੰ। ਕੌਣ ਆ ਸਿਧਾਂਤਹੀਣ? ਸਿਧਾਂਤਹੀਣ ਕੌਣ ਹੈ? ਸਿਧਾਂਤਕ ਕੌਣ ਹੈ? ਹੁਣ ਇਸੇ ਗੱਲ ਨੂੰ ਭਾਈ ਹਰਪ੍ਰੀਤ ਸਿੰਘ ਨੇ ਕਿਹਾ, ਕਹਿੰਦੇ ਬਿਕਰਮ ਸਿੰਘ ਮਜੀਠੀਆ, ਬਿਕਰਮ ਸਿੰਘ ਮਜੀਠੀਆ ਸਾਨੂੰ ਸਾਡੇ ਕੋਲ ਨੰਗੇ ਪੈਰੀਂ ਆਉਣ ਦੀ ਲੋੜ ਨਹੀਂ ਉਹਨੂੰ, ਅਸੀਂ ਤਾਂ ਉਹਦੇ ਨਾਲ ਹੀ ਆ। ਉਹ ਜਾਵੇ ਨੰਗੇ ਪੈਰੀਂ ਆਪਣੇ ਰਿਸ਼ਤੇਦਾਰ ਸੁਖਬੀਰ ਬਾਦਲ ਕੋਲੇ ਜਾ ਕੇ ਉਹ ਉਹਨੂੰ ਕਹੇ, ਤੁਹਾਡਾ ਰਿਸ਼ਤੇਦਾਰ ਆ ਉਹ, ਕਿ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਮੰਨੋ, ਅਕਾਲ ਤਖਤ ਸਾਹਿਬ ਤੋਂ ਭਗੌੜੇ ਨਾ ਹੋਵੋ, ਸ੍ਰੀ ਅਕਾਲ ਤਖਤ ਸਾਹਿਬ ਨੇ ਜੋ ਕਿਹਾ ਉਹ ਮੰਨੋ, ਅਹੁਦਾ ਛੱਡੋ ਆਪਣਾ, ਇੱਧਰ ਮੈਂ ਅਹੁਦਾ ਛੱਡਦਾ, ਇਕੱਠੇ ਹੋ ਕੇ ਫਿਰ ਪੰਥ ਦੀ ਏਕਤਾ ਕਰਦੇ ਹਾਂ ਆਪਾਂ। ਸਾਡੇ ਕੋਲ ਆਉਣ ਦੀ ਕੀ ਲੋੜ ਆ ਤੁਹਾਨੂੰ? ਸਾਡੇ ਕੋਲ ਆ ਕੇ ਤਾਂ ਤੁਸੀਂ ਇਹ ਸੋਚੋਗੇ ਵੀ ਜੀ ਆ ਜਾਓ ਜੀ ਆਪਾਂ ਅਕਾਲੀ ਦਲ 'ਚ, ਉਹਦਾ ਕੀ ਫਾਇਦਾ ਹੋਏਗਾ? ਸਾਡੇ ਕੋਲ ਆਉਣ ਦੀ ਲੋੜ ਨਹੀਂ ਹੈਗੀ। ਅਸਲੀ ਸੁਖਬੀਰ ਬਾਦਲ ਗੁਨਾਹਗਾਰ ਹੈ। ਉਸ ਗੁਨਾਹਗਾਰ ਸੁਖਬੀਰ ਬਾਦਲ ਨੂੰ ਜਿਹੜਾ ਭਗੌੜਾ ਕਹਿੰਦੇ ਹੋਇਆ, ਉਸ ਭਗੌੜੇ ਸੁਖਬੀਰ ਬਾਦਲ ਨੂੰ ਮਨਾਉਣ ਦੀ ਲੋੜ ਹੈ, ਉਹਦੇ ਗੁਨਾਹ ਨਿਵਰਤ ਕਰਨ ਦੀ ਲੋੜ ਹੈ, ਮੁੜ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣ ਦੀ ਲੋੜ ਹੈ। ਮੁੜ ਜਾਣ ਉੱਥੇ ਸੁਖਬੀਰ ਬਾਦਲ, ਜਾ ਕੇ ਉੱਥੇ ਕਹਿਣ ਵੀ ਜੀ ਮੈਂ ਸ੍ਰੀ ਅਕਾਲ ਤਖਤ ਸਾਹਿਬ ਕੋਲੇ ਜੋ ਕਿਹਾ ਸੀ ਉਹ ਮੈਂ ਸੱਚੀ ਕਿਹਾ ਸੀ, ਜੋ ਲੋਕਾਂ ਕੋਲੇ ਕਿਹਾ ਮੈਂ ਝੂਠ ਕਿਹਾ ਸੀ, ਇਸ ਕਰਕੇ ਮੈਨੂੰ ਮਾਫ ਕਰ ਦਿਓ। ਕੌਣ ਕਹੇ, ਕੌਣ ਕੀ ਕੁਲਦੀਪ ਸਿੰਘ ਗੜਗੱਜ ਦੀ ਐਡੀ ਪਾਵਰ ਹੈਗੀ ਆ ਸੁਖਬੀਰ ਅੱਗੇ ਕਿ ਉਹਨੂੰ ਤਲਬ ਕਰ ਲੈਣ ਕਿ ਜੀ ਤੁਸੀਂ ਬਾਹਰ ਜਾ ਕੇ ਝੂਠ ਕਿਉਂ ਬੋਲਿਆ? ਫਿਰ ਅਕਾਲ ਤਖਤ ਸਾਹਿਬ ਕੋਲ ਤੂੰ ਕੀ ਬੋਲਿਆ ਤੇ ਬਾਹਰ ਜਾ ਕੇ ਤੂੰ ਕੀ ਬੋਲ ਰਿਹਾ? ਕੀ ਤਾਕਤ ਹੈਗੀ ਆ ਕੁਲਦੀਪ ਸਿੰਘ ਮਹਾਰਾਜ ਜਨਾਬ ਕੁਲਦੀਪ ਸਿੰਘ ਗੜਗੱਜ ਦੀ ਹੈ?
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।